ਮਾਂ ਆਪਣੇ ਬੱਚੇ ਦੇ ਲਈ ਬਹੁਤ ਕੁਝ ਕਰਦੀ ਹੈ, ਪਾਲਣ ਪੋਸ਼ਣ ਕਰਦੀ ਹੈ, ਪਰ ਕੁਝ ਬੱਚੇ ਜਿਹੜੇ ਆ ਨਲਾਇਕ ਨਿਕਲਦੇ ਨੇ, ਆਪਣੇ ਮਾਪਿਓ ਦੀ ਸੇਵਾ ਕਰਦੇ ਨਹੀਂ। ਤੇ ਇੱਕ ਅਜਿਹੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ ਵੀ ਮਾਂ ਪੁੱਤ ਦਾ ਪਿਆਰ ਸਾਫ਼-ਸਾਫ਼ ਨਜ਼ਰ ਆ ਰਿਹਾ ਵੀ ਇੱਕ ਪੁੱਤ ਆਪਣੀ ਮਾਂ ਨੂੰ ਗੋਦ ਦੇ ਵਿੱਚ ਚੁੱਕ ਕੇ ਦਰਸ਼ਨ ਕਰਵਾ ਰਿਹਾ ਹੈ, ਤੀਰਥ ਯਾਤਰਾ ਕਰਵਾ ਰਿਹਾ ਤੇ ਸੋਸ਼ਲ ਮੀਡੀਆ ਤੇ ਵਾਇਰਲ ਕਿਉਂ ਹੋਈ ਹੈ? ਲੋਕ ਸਲੂਟ ਕਰ ਰਹੇ ਇਸ ਬਾਈ ਨੂੰ ਕਿ ਇਸ ਨੇ ਆਪਣੀ ਮਾਂ ਦੇ ਪੁੱਤ ਹੋਣ ਦਾ ਫਰਜ਼ ਨਿਭਾਇਆ। ਪਹਿਲਾਂ ਵੀਡੀਓ ਨਾਲ ਨਾਲ ਚੱਲ ਰਹੀ ਹੈ, ਵੀਡੀਓ ਦੇਖ ਰਹੇ ਹੋਵੋਗੇ, ਜਿਸ ਦੇ ਵਿੱਚ ਇਹ ਲੜਕਾ ਜਿਹੜਾ ਦੇਖੋ ਤੁਸੀਂ ਕਿਵੇਂ ਯਾਤਰਾ ਕਰਵਾ ਰਿਹਾ, ਆਪਣੀ ਮਾਂ ਨੂੰ ਪਰਿਕਰਮਾ ਕਰਵਾ ਰਿਹਾ, ਗੋਦੀ ਦੇ ਵਿੱਚ ਮਾਂ ਨੂੰ ਚੁੱਕਿਆ ਹੋਇਆ ਹੈ। ਕਹਿੰਦੇ ਨੇ ਵੀ ਮਾਂ ਉਹ ਸ਼ਬਦ ਹੈ ਜਿਸ ਦੇ ਜਿਹੜਾ ਮਮਤਾ ਦੇ ਨਾਲ ਭਰਿਆ ਹੁੰਦਾ। ਇੱਕ ਮਾਂ ਆਪਣੇ ਬੱਚੇ ਨੂੰ 9 ਮਹੀਨੇ ਪਹਿਲਾਂ ਪੇਟ ਦੇ ਵਿੱਚ ਰੱਖਦੀ ਹੈ, ਉਸ ਤੋਂ ਬਾਅਦ ਉਸ ਦਾ ਪਾਲਣ ਪੋਸ਼ਣ ਕਰਦੀ ਹੈ, ਉਸ ਨੂੰ ਸੰਸਕਾਰ ਸਿਖਾਉਂਦੀ ਹੈ, ਜ਼ਿੰਦਗੀ ਜਿਉਣ ਦਾ ਤਰੀਕਾ ਸਿਖਾਉਂਦੀ ਹੈ। ਤੇ ਪਰ ਉਸ ਤੋਂ ਬਾਅਦ ਕੁਝ ਬੱਚੇ ਅਜਿਹੇ ਹੁੰਦੇ ਨੇ ਆਪਣੇ ਮਾਂ-ਪਿਓ ਨੂੰ ਬਿਰਧ ਆਸ਼ਰਮ ਦੇ ਵਿੱਚ ਛੱਡ ਆਉਂਦੇ ਨੇ। ਪਰ ਇਸ ਬੱਚੇ ਨੇ, ਇਸ ਲੜਕੇ ਨੇ ਆਪਣੇ ਪੁੱਤ ਹੋਣ ਦਾ ਸਬੂਤ ਦਿੱਤਾ ਤੇ ਫਰਜ਼ ਵੀ ਨਿਭਾਇਆ, ਕਿਵੇਂ ਆਪਣੀ ਮਾਂ ਨੂੰ ਗੋਦ ਦੇ ਵਿੱਚ ਚੁੱਕ ਕੇ ਦਰਸ਼ਨ ਕਰਵਾਉਂਦਾ ਫਿਰਦਾ ਹੈ। ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ, ਸ਼ੇਅਰ ਕਰਨੀ ਹੈ ਤੁਸੀਂ ਦੋਸਤੋ। ਜਿਹੜੇ ਵੀ ਆਪਣੀ ਮਾਂ ਨੂੰ ਪਿਆਰ ਕਰਦੇ ਆ, ਵੀਡੀਓ ਸ਼ੇਅਰ ਕਰਕੇ ਨਾ ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਿਓ। ਇਸ ਬਾਈ ਦੇ ਲਈ ਸਲੂਟ ਬਣਦਾ ਜਿਸ ਨੇ ਆਪਣੀ ਮਾਂ ਨੂੰ ਗੋਦੀ ਦੇ ਵਿੱਚ ਚੁੱਕ ਕੇ ਦਰਸ਼ਨ ਕਰਵਾਏ ਨੇ ਤੀਰਥ ਯਾਤਰਾ ਦੇ ਵਿੱਚ। ਤੇ ਬਹੁਤ ਬਿਰਲੇ ਹੀ ਹੁੰਦੇ ਨੇ ਜਿਹੜੇ ਆਪਣੇ ਮਾਂ-ਪਿਓ ਦੀ ਸੇਵਾ ਕਰਦੇ ਨੇ, ਕਿਉਂਕਿ ਸਾਰੀ ਉਮਰ ਮਾਂ-ਪਿਓ ਬੱਚਿਆਂ ਦੇ ਲਈ ਕਰਦੇ ਮਰ ਜਾਂਦੇ, ਪਰ ਜਿਹੜੇ ਬੱਚੇ ਹੁੰਦੇ ਨੇ ਉਹ ਇਹਨਾਂ ਭਾਵਨਾਵਾਂ ਨੂੰ, ਇਹਨਾਂ ਹਾਲਾਤਾਂ ਨੂੰ ਨਹੀਂ ਸਮਝਦੇ ਕਿ ਕਿੰਨਾ ਹਾਲਾਤਾਂ ਦੇ ਵਿੱਚ ਉਹਨਾਂ ਨੇ ਆਪਣੇ ਬੱਚਿਆਂ ਨੂੰ ਪੜ੍ਹਾਇਆ, ਲਿਖਾਇਆ ਤੇ ਸੰਸਕਾਰ ਦਿੱਤੇ ਨੇ। ਪਰ ਕੁਝ ਬੱਚੇ ਸਮਝਦੇ ਹੁੰਦੇ ਨੇ, ਜਿਵੇਂ ਇਸ ਬਾਈ ਨੇ ਆਪਣੀ ਮਾਂ ਨੂੰ ਗੋਦੀ ਦੇ ਵਿੱਚ ਚੱਕ ਕੇ ਤੀਰਥ ਯਾਤਰਾ ਕਰਵਾਈ ਹੈ ਤਾਂ ਆਪਣੇ ਪੁੱਤ ਹੋਣ ਦਾ ਫਰਜ਼ ਵੀ ਨਿਭਾਇਆ। ਜਿਵੇਂ ਮਾਂ ਨੇ ਸਾਰੀ ਉਮਰ ਆਪਣੇ ਪੁੱਤ ਦੇ ਲਈ ਨਿਛਾਵਰ ਕੀਤੀ ਤਾਂ ਪੁੱਤ ਨੇ ਵੀ ਆਪਣਾ ਫਰਜ਼ ਨਿਭਾਇਆ। ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ। ਜਿੰਨੇ ਵੀ ਆਪਣੀ ਮਾਂ ਨੂੰ ਪਿਆਰ ਕਰਦੇ ਆ, ਵੀਡੀਓ ਸ਼ੇਅਰ ਕਰਕੇ ਨਾ ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।